ਪ੍ਰੈਸ ਕੋਰਪਸੇ ਨਹੀਂ ਉਸ ਕਰਕੇ ਕਿ ਮੈਂ ਸਾਕਾ ਐਮਸੀਏ ਵਾਰ ਨੰਬਰ 23 ਤੋਂ ਤੇ ਮੇਰੇ ਮਿਸੀ ਇਸ ਟਾਈਮ ਮੌਜੂਦਾ ਨੀਲਮ ਸ਼ਰਮਾ ਵਾਰ ਨੰਬਰ 23 ਤੋਂ ਐਮਸੀ ਨੇ ਕਾਂਗਰਸ ਪਾ ਲਈ ਕਿ ਸ਼ਹਿਰ ਦੇ ਵਿੱਚ ਸਰਕਾਰ ਕਾਫੀ ਸਮੇਂ ਤੋਂ ਕਮਨ ਨਗਰ ਕਾਉਂਸਲ ਨੂੰ ਤੋੜਨਾ ਚਾਹੁੰਦੀ ਹੈ ਪ੍ਰਧਾਨ ਹਟਾਉਣਾ ਚਾਹੁੰਦੀ ਹੈ ਮੈਨੂੰ ਉਹਦੇ ਵਿੱਚ ਕੋਈ ਰੋਲਾ ਨਹੀਂ ਹੈ ਸਰਕਾਰ ਕੱਲ ਤੋੜਦੀ ਅੱਜ ਤੋਂ ਮੇਰਾ ਉਹਦੇ ਵਿੱਚ ਕੋਈ ਰੋਖਣ ਦੇ ਵਿੱਚ ਹੋਣੇ ਤਾਂ ਤੇ ਮੈਨੂੰ ਸਰਕਾਰ ਪ੍ਰੈਸ਼ਰ ਕਰ ਰਹੀ ਹੈ ਮੇਰੇ ਪਰਿਵਾਰ 'ਤੇ ਵੀ ਅਸੀਂ ਜਿਹੜੀ ਹੈ ਵੀ ਨਗਰ ਕੌਂਸਲ ਦੀ ਵੋਟ ਹੈ ਸਾਨੂੰ ਸਾਡੇ ਕੈਂਡੀਡੇਟ ਹੋਏ ਵੀ ਆਮ ਆਦਮੀ ਪਾਜੀ ਦੇ ਬੰਦੇ ਨੇ ਵੋਟ ਪਾਉਂਦੇ। ਮੈਂ ਉਹਨਾਂ ਨੂੰ ਪਿੰਨ ਚਾਰ ਦਿਨ ਤੋਂ ਮਨਾ ਕਰ ਰਿਹਾ ਵੀ ਮੈਂ ਵੋਟ ਨਹੀਂ ਪਾ ਸਕਦਾ। ਮੈਂ ਆਪਣੀ ਪਾਰਟੀ ਹੈ ਜਿਹੜੀ ਸਾਡੀ ਸਾਡਾ ਤੁਹਾਡੇ ਬਿਲਕੁਲ ਨਾਲ ਨਹੀਂ ਮੈਂ ਤੁਹਾਨੂੰ ਵੋਟ ਨਹੀਂ ਪਾ ਸਕਦਾ। ਫਿਰ ਦੋ ਦਿਨ ਤੋਂ ਪਿੱਛੇ ਤੇ ਪ੍ਰੈਸ਼ਰ ਆਦਾ। ਮੈਡਮ ਅਨਮੋਲ ਮਾਨ ਜੀ ਜਿਹੜੇ ਐਮਐਲਏ ਸਾਹਿਬ ਉਹਨਾਂ ਦੇ ਕਰੋਂ ਵੀ ਫਿਰ ਜੇ ਤੁਸੀਂ ਵੋਟ ਨਹੀਂ ਪਾ ਸਕਦੇ ਥੋੜੀ ਕੋਈ ਮਜਬੂਰੀ ਹੈ ਫਿਰ ਤੁਸੀਂ ਆਪਣਾ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿਓ। ਤੁਸੀਂ ਮੈਂਬਰਸ਼ਿਨ ਰਹਿੋ। ਅਸੀਂ ਜਿਹੜੀ ਸਾਡੀ ਗੰਤੀ ਹੈ ਮੈਂ ਉਹ ਜਿਹੜੇ ਬੰਦੇ ਕੋਲ ਮੇਰੇ ਕੋਲ ਮੈਸੇਜ ਲਿਕੇ ਆਏ ਜੀ ਮੈਂ ਇਹਨਾਂ ਨੂੰ ਕਿਹਾ ਵੀ ਦੇਖੋ ਗੱਲ ਸੁਣੋ ਮੈਂ ਅਸਤੀਫਾ ਨਹੀਂ ਦੇ ਸਕਦਾ ਮੈਂ ਤੁਹਾਨੂੰ ਇਹ ਅਸੀਂ ਇਹ ਮੈਂ ਦੇ ਲੋਕਾਂ ਦੇ ਅਸੀਂ ਕਿਸ ਤਰ੍ਹਾਂ ਅਸਤੀਫਾ ਦੇ ਸਕਦੇ ਲੋਕਾਂ ਤੋਂ ਅਸੀਂ ਅੱਗੇ ਲੋਕਾਂ ਦੀ ਫੀਸ ਜਾਨਕ ਜਰੀਏ ਲੇਕਿਨ ਉਹ ਕਹਿੰਦੇ ਵੀ ਫਿਰ ਤੁਹਾਨੂੰ ਫਿਰ ਵੋਟ ਪਾਉਣੀ ਆਉਂਦੀ ਹੈ ਫਿਰ ਉਹ ਲੈ ਕੇ ਮੇਰੇ ਬੇਟੇ ਨੂੰ ਟਾਰਗੇਟ ਕਰ ਰਹੇ ਨੇ ਥੋੜੇ ਦਿਨ ਪਰਸੋਂ ਹੀ ਸਾਨੂੰ ਉੱਥੇ ਤੋਂ ਫੋਨ ਆਇਆ ਮੈਂ ਤੁਹਾਨੂੰ ਉਹ ਵੀਡੀਓ ਵੀ ਭੇਜੀ ਸੀ ਵੀ ਤੋੜੇ ਟੂਰਨਾਮੈਂਟ ਮਤਲਬ ਕੋਈ ਥ੍ਰੈਟ ਕਿਸਨੇ ਕਰਿਆ ਵਾ ਕਿਸਨੇ ਕਿਸ ਨੂੰ ਕਰਾਇਆ ਕੁਝ ਚੋੜ ਚੱਕਰ ਹੈ ਵੀ ਉਹਦੇ ਸੰਬੰਧ ਵਿੱਚ ਤੁਸੀਂ ਥਾਣੇ 'ਚ ਪੇਸ਼ ਕਰੋ ਇਹ ਮੇਰੇ ਬੇਟੇ ਨੇ ਕਹਿ ਕੇ ਮੇਰਾ ਤਾਂ ਸੁਣਨੀ ਲੇਕਿਨ ਜਦ ਸਾਨੂੰ ਪਤਾ ਲੱਗਾ ਸਾਡੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਫਿਰ ਉਹ ਡਰਦਾ ਮਹਾਰਾਜ ਆਊਟ ਆਫ ਸਟੇਸ਼ਨ ਇਥੋਂ ਚਲੇ ਗਿਆ ਸਾਨੂੰ ਇਹ ਵੀ ਨਹੀਂ ਪਤਾ ਕਿਹੜੀ ਹਾਲਤ ਵਿੱਚ ਹੈ ਕਿੱਥੇ ਹੈ ਫੋਨ ਉਹਦਾ ਬੰਦ ਹੈ ਤੇ ਅੱਜ ਫੇਰ ਸਾਡੇ ਕੋਲ ਉਹਨਾਂ ਨੇ ਇੱਕ ਪਰਵਾਨਾ ਭੇਜਿਆ ਵੀ ਤੁਸੀਂ ਇੱਥੇ ਪੇਸ਼ ਮਤਲਬ ਇਹ ਬੜੀ ਮੰਦਭਾਗੀ ਗੱਲ ਹੈ ਇਹ ਸਿਆਸਤ ਵਿੱਚ ਨਘਾਰ ਹੈ ਜਿਹੜੀ ਆਮ ਆਦਮੀ ਤੋਂ ਤਾਂ ਹੀ ਗੱਲ ਨਾ ਕਰੀ ਸੀ ਵੀ ਅਸੀਂ ਮਗਰ ਵਧੀਆ ਰਾਜਦੰਗ ਦੇ ਲੋਕਤੰਤਰ 바ਹਰ ਕੋਈ ਇਹ ਮਤਲਬ ਇਹ ਤੋਂ ਮਾੜੀ ਹੈ ਜਿਹੜੀ ਹਰਕਤ ਹੋਣੀ ਸਾਡੀ ਕਿਸੇ ਦੇ ਬੱਚੇ ਮਾਰੇ ਤੁਸੀਂ ਇਹਦੀ ਕੰਪਲੇਂਟ ਦੇਈ ਜੀ ਕਿਤੇ ਮੈਂ ਫਿਲਹਾਲ ਕੋਈ ਕੰਪਲੇਂਟ ਨਹੀਂ ਜੀ ਕੀਤੀ ਮੈਂ ਕੰਪਲੇਂਟ ਸਾਡੇ ਮਾਨਵ ਮੈਂ ਆਪਣੇ ਪੰਜਾਬ ਪ੍ਰਦੇਸ਼ ਦੇ ਰਾਜਾ ਆਪਣੇ ਜੀ ਦੀ ਨੀਕਾ ਗੱਲ ਇਹ ਦੇ ਕੇ ਹਦੀ ਨੌਲੇਜ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਐਸਐਸਪੀ ਸਰ ਨਾਲ ਮੈਨੂੰ ਮੈਂ ਕਨੂੰ ਨਿੱਜੀ ਤੌਰ ਤੇ ਐਸਐਸਪੀ ਸਾਹਿਬ ਨਾਲ ਮਿਲੂੰਗਾ ਮੈਨੂੰ ਜਿਹੜਾ ਕੋਸ ਬਣੋ ਮੈਸੇਜ ਮਿਲੇ ਮੈਨੂੰ ਪੋਜ਼ਿਟਿਵ ਮਿਲਾ ਉਹ ਕਹਦੇ ਤੁਹਾਡੇ ਕੋਲ ਧੱਕਾ ਨਹੀਂ ਹੋਊਗਾ ਤੁਸੀਂ ਆ ਕੇ ਮੈਨੂੰ ਮੈਨੂੰ ਬੁਲਾਇਆ ਮੈਂ ਐਸਐਸਪੀ ਸਾਹਮਣੂ ਕੱਢੂ ਮਿਲਣਾ ਹੈ ਆਪਣੇ ਬੰਦੇ ਦਾ ਤੁਹਾਡਾ ਬੇਟਾ ਕਿੱਥੇ ਜਿਹੜਾ ਪਤਾ ਨਹੀਂ ਜਿਹੜਾ 2024 ਦਾ ਤੁਸੀਂ ਕੇਸ ਦਾ ਫਰੇ ਕਿਹੜਾ ਕੇਸ ਹੈ ਪਤਾ ਨਹੀਂ ਸਾਨੂੰ ਕੋਈ ਪਤਾ ਹੀ ਨਹੀਂ ਅੱਛਾ ਜੀ ਸਾਨੂੰ ਕੋਈ ਇਸ ਬੰਦੇ ਦਾ ਪਤਾ ਹੀ ਨਹੀਂ ਹੈਗਾ ਉਹਨਾਂ ਨੇ ਆਪੇ ਕਿਹਾ ਕੋਈ ਕੇਸ ਹੈ ਤਾਂ ਮੇਰਾ ਪੁੱਤ ਬੇਟੇ ਨੇ ਵੀ ਕਿਹਾ ਫੋਨ ਤੇ ਇਹ ਗੱਲ ਕਿ ਮੈਂ ਤਾਂ ਮੇਰਾ ਦੇਦ ਨਾ ਕੋਈ ਲੈਣ ਦੜ ਹੈ ਹੀ ਪਤਾ ਨਹੀਂ ਕਿ ਆ ਜੀ ਤੁਸੀਂ ਗੱਲ ਕਰ ਰਹੇ ਹੋ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਦੇ ਐਮਸੀ ਜਿੱਤ ਕੇ ਆਮ ਆਦਮੀ ਪਾਰਟੀ ਸਪੋਰਟ ਕਰ ਰਹੇ ਹੈ ਕਿਆ ਤੁਹਾਡੀ ਪਾਰਟੀ ਤੁਸੀਂ ਸਪੋਰਟ ਕੀਤੀ ਉਹਨੂੰ ਕੱਢੋ ਪਾਰਟੀ ਚੋਂ ਆਪਣੀ ਪਾਰਟੀ ਇਸ ਕਦਰ ਚੁਕੜੇ ਠੀਏ ਗੱਲ ਇਸ ਤਰ੍ਹਾਂ ਜੀ ਦੇਖੋ ਮੈਂ ਵੀ ਕਿਸੇ ਨੂੰ ਕਿਹਾ ਨਹੀਂ ਕਿਉਂਕਿ ਦੂਜੇ ਪਾਸੇ ਵੀ ਜਿਹੜੀ ਪ੍ਰਧਾਨ ਹੈ ਉਹ ਅਕਾਲੀ ਦਲ ਦੀ ਹੈ ਉਹ ਕੋਈ ਕਾਂਗਰਸ ਤੋਂ ਖਿਲਾਫ ਨਹੀਂ ਗਏ ਹੈਗੇ ਜੋ ਮਤਲਬ ਅਕਾਲੀ ਦਲ ਤੋਂ ਖਿਲਾਫ ਗਏ ਮੈਂ ਉਹਨਾਂ ਨੂੰ ਨਹੀਂ ਰੋਕਿਆ ਨਾ ਮੈਂ ਰੋਕਣਾ ਉਹਨਾਂ ਨੂੰ ਲੈਕਿਨ 18 ਦੇ 18 ਬੰਦੇ ਜਿਹੜੇ ਉੱਤਰ ਰਹੇ ਹੁੰਦੇ ਵਿੱਚ ਸਾਡੇ ਤਿੰਨ ਕਾਂਗਰਸ ਦੇ ਵੀ ਆ ਮੈਂ ਉਹਨਾਂ ਨਾਲ ਕਿਸੇ ਨੂੰ ਰੁਕਿਆ ਜਦ 18 ਨਾਲ ਸਰਕਾਰ ਟੁੱਟਦੀ ਹੈ ਕਮੇਟੀ ਟੁੱਟਦੀ ਤੌਰ 'ਤੇ ਉਹਨਾਂ ਨੇ ਮੈਨੂੰ ਪ੍ਰੈਸ਼ਰ ਵੀ ਕਰਦੇ ਜੇ ਮੈਂ ਕਿਸੇ 18 ਬੰਦਿਆਂ ਚੋਂ ਕਿਸੇ ਨੂੰ ਫੋਨ ਕਰਿਆ ਹੋਵੇ ਕਿਸੇ ਨੂੰ ਮੈਸੇਜ ਦਿੱਤਾ ਹੋਵੇ ਵੀ ਤੁਸੀਂ ਨਾਲ ਨਾ ਜਾਓ ਇਹਨਾਂ ਨੂੰ ਵੋਟ ਪਾਓ ਫਿਰ ਮੈਂ ਡਿਫਾਲਟ ਰਹਗਾ ਮੇਰੇ ਤੇ ਪ੍ਰੈਸ਼ਰ ਪਾਵੇ ਸਰਕਾਰ ਵੀ ਤੂੰ ਰੋਕ ਰਿਹਾ ਹੈ ਜਦੋਂ ਬੰਦੇ ਜਾ ਰਹੇ ਮੈਂ ਉਹਨਾਂ ਦਾ ਕੋਈ ਵੀ ਗੱਲ ਤਾਂ ਤਾਂ ਲੇਕਿਨ ਜਿਹੜੇ ਬਾਕੀ ਬੰਦੇ ਸੀ ਉਹ ਪਾਰਟੀ ਛੱਡ ਕੇ ਚਲੇ ਗਏ ਉਹਨਾਂ ਬਾਰੇ ਮੈਂ ਕੋਈ ਪਾਰਟੀ ਨਾਲ ਜ਼ਰੂਰ ਗੱਲ ਕਰੂੰ ਜਿਨ੍ਹਾਂ ਨੇ ਟਿਕਟਾਂ ਲੈ ਕੇ ਕਾਂਗਰਸ ਦੇ ਚੋਣ ਮੈਦਾਨ ਤੇ ਜਿੱਤੇ ਐ ਜਦੋਂ ਪਾਰਟੀ ਨੂੰ ਲੋੜ ਸੀ ਉਪਾਦੀ ਛੱਡ ਕੇ ਚਲੇ ਗਏ ਉਹਦੇ ਬਾਰੇ ਮੈਂ ਜ਼ਰੂਰ ਗੱਲ ਕਰੂੰਗਾ ਵੀ ਉਹਨਾਂ ਨੂੰ ਪਾਰਟੀ ਚੀਜ਼ ਦਾ ਬਣ ਲੈਣਾ ਹੈ ਤਾਂ ਉਹ ਸੋਚ ਸਮਝ ਕੇ ਜਣ। ਹੁਣ ਮੈਂ ਕੀ ਕਰਦੇ ਤੁਸੀਂ ਸਰਕਾਰ? ਮੈਂ ਸਰਕਾਰ ਤੋਂ ਮੰਗ ਕਰਦਾ ਐ ਵੈਜੇ ਜਿਵੇਂ ਅੱਜ ਸਾਨੂੰ ਮੇਰਾ ਮੈਨੂੰ ਜੋ ਐਸਐਸਪੀ ਸਾਹਿਬ ਤੋਂ ਰਿਸਪਾਂਸ ਮਿਲਿਆ ਮੈਨੂੰ ਵਧੀਆ ਮਿਲਿਆ ਮੈਨੂੰ ਲੱਗਿਆ ਐ ਬਾਕੀ ਗੱਲ ਕੱਲ ਨੂੰ ਪਤਾ ਲੱਗੂਗੀ। ਮੈਂ ਤਾਂ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੇ ਬੱਚਿਆਂ ਨੂੰ ਬੱਚੇ ਕਾਹਦੇ ਨਾਲ ਜਾ ਰਹੇ ਨੇ ਜਿਹੜੇ ਬੱਚੇ ਇੱਥੇ ਕੰਮ ਕਰਨਾ ਚਾਹਦੇ ਜੇ ਇੰਨਾ ਸਰਕਾਰ ਤਾਂ ਗਦਰੂਗੀ ਫਿਰ ਉੱਠੇ ਰਸਤੇ ਪੈਣਗੇ ਜੇ ਮੇਰੇ ਬੱਚੇ ਨੂੰ ਗੈਕਸਟਰ ਬਣਾ ਕੇ ਜੇਲ੍ਹ ਚ ਭੇਜਣਾ ਉੱਥੇ ਗੈਕਸਟਰ ਮਿਲਣਗੇ ਓਕੇ ਕੀ ਕਰੂਗਾ ਦੱਸੋ ਇਸੇ ਕਰਕੇ ਬੱਚੇ ਬਾਹਰੋਂ ਜਾ ਰਹੇ ਜਿਹੜੀ ਸਰਕਾਰ ਦੇ ਵਾਦੇ ਸਾਰੇ ਝੋਕੇ ਹਨ ਵੀ ਅਸੀਂ ਤੁਮਤਰਾ ਵਧੀਆ ਰਾਜ ਦੇ ਰਹੇ ਇਹ ਮਤਲਬ ਆਪਣੇ ਆਪ ਪ੍ਰਸ਼ਾਸਨ ਕਰ ਰਹੇ ਛੋਟੀ ਛੋਟੀਆਂ ਗੱਲਾਂ ਪਿੱਛੇ ਕੀ ਇੱਕ ਨਗਰ ਕੌਂਸਲ ਬਣਾ ਲੂਏ ਬਣਨੇ ਐ ਮਲੇ ਇੱਕ ਨਗਰ ਕੌਂਸਲ ਬਣਾ ਲੂਏ ਤਾਂ ਕਿ ਆਦਮੀ ਬਣਾ ਲੈਣਾਂ ਸਹੂਲਤ ਵੀ ਰੋਕ ਦੇਣੀ ਹੈ ਲੇਕਿਨ ਜਿਹੜਾ ਬੰਦਾ ਨਹੀਂ ਵੋਟ ਪਾਣੀ ਜਾਂਦਾ ਲੋਕਤੰਤਰ ਆ ਜੇ ਸਾਨੂੰ ਕੋਈ ਲੋਕ ਵੋਟ ਨਹੀਂ ਪਾਉਂਦੇ ਦੇਖੋ ਮੈਂ ਤੁਹਾਨੂੰ ਦੱਸਣਾ ਚਾਹਾਂ ਅਸੀਂ 38 ਸਾਲ ਤੋਂ ਐਮਸੀ ਚੱਲੇ ਆਏ ਹਾਂ ਮੇਰੇ ਫਾਦਰ ਸਾਹਿਬ 25 ਸਾਲ ਐਮਸੀ ਰਹੇ ਨੇ ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ 10 ਸਾਲ ਤੋਂ ਮੈਂ ਐਮਸੀ ਰਿਹਾ ਮੇਰੀ ਮਿਸਿਸ ਐਮਸੀ ਹੈ ਜੇ ਸਾਡਾ ਇਹ ਜਿਹੜਾ ਕਰਦਾਰ ਹੋਵੇ ਤਾਂ ਸਾਨੂੰ ਕੋਈ ਵੋਟ ਪਾਊਗਾ ਜੀ ਬਾਰ-ਬਾਰ ਕੋਈ ਵੋਟ ਪਾਉਂ ਪੰਜ ਸਾਲ ਤੋਂ 10 ਸਾਲ ਤੋਂ 15 ਸਾਲ ਤੋਂ ਲੇਕਿਨ ਉਹ ਸਾਨੂੰ ਜੇ ਮਦ ਪ੍ਰੋਜੈਕਟ ਨੇ ਸਰਕਾਰ ਨੇ ਇਸ ਤਰ੍ਹਾਂ ਖਿੱਚਣਾ ਹੈ ਤਾਂ ਫਿਰ ਸਾਨੂੰ ਦੱਸੋ ਅਸੀਂ ਕੀ ਕਰ ਸਕਦੇ ਕਿਹੜੇ ਰਸਤੇ ਤੁਰੀਏ ਅਸੀਂ ਕਾਂਗਰਸ ਪਾਰਟੀ ਵਿੱਚ ਅਸੀਂ ਇਸ ਗੱਲ ਤੋਂ ਡਰਦੇ ਨਹੀਂ ਹੈ ਜਿਨ੍ਹਾਂ ਨੇ ਪਰਚਾ ਕਰਵਾਇਆ ਕਰ ਦਵੇ ਮੈਂ ਉਸ ਪਾਰਟੀ ਨਾਲ ਸੰਬੰਧ ਰੱਖਦਾ ਜਿਨ੍ਹਾਂ ਨੇ ਸ਼ਾਂਤਨ ਦੇ ਕੇ ਲੜਾਈਆਂ ਲੜ ਕੇ ਦੇਸ਼ ਨੂੰ ਯਾਦ ਕਰਾਇਆ ਲੇਕਿਨ ਇਹ ਛੋਟੀ ਗੱਲ ਹੈ ਬਹੁਤ ਕੋਈ ਗੱਲ ਨਹੀਂ ਜੋ ਜੇ ਸਰਕਾਰ ਨੇ ਐਮਐਨਐਮ ਸਾਹਮਣੇ ਜੋ ਹੈਕਰ ਹੋਣਾ ਤਾਂ ਪ੍ਰਵਾਦਨ ਕੋਈ ਗੱਲ ਨਹੀਂ ਤੁਸੀਂ ਗੱਲ ਕਰਦੇ ਹੋ ਕਾਲੀ ਦਿਲ ਦੇ ਪ੍ਰਧਾਨ ਦੀ ਉਹ ਉਹਨਾਂ ਜਿਹੜੇ ਮੈਡਮ ਨੇ ਉਹਨਾਂ ਨੂੰ ਤਾਂ ਆਪ ਕਰਦੀਆਂ ਜਿਹੜੀਆਂ ਦਲੀਆਂ ਧਰੈਟਾ ਆ ਰਹੀ ਹੈ ਜੀ ਮੈਂ ਸੋਸ਼ਲ ਮੀਡੀਆ ਦੇਖਣਾ ਜੀ ਨਾ ਬਈ ਆਹੀ ਗੱਡੀ ਹੈ ਜਿਹੜੀ ਆਹੀ ਗੱਡੀਆਂ ਜਿਹੜੀ ਉਹ ਹੀ ਐਮਐਸ ਸੀ ਹੈ ਇੱਥੇ ਜੌਨੀ ਰਾਣਾ ਇੱਕ ਬਡਾਲੇ ਦਾ ਉਹਦੇ ਘਰ ਦੇ ਮੈਨੂੰ ਵੀਡੀਓ ਦੇਖ ਰਿਹਾ ਉਹਦੇ ਘਰ ਪਰਚਾਰ ਕਰ ਰਹੀ ਹੈ ਬਰਜਾਲ ਹੈ ਜਿਹੜੇ ਮਿਸਟਰ ਬਰਜਾਲ ਨੇ ਆਪਣੇ ਇੱਥੇ ਨਹੀਂ ਕਲੇ ਉਹਨਾਂ ਤੋਂ ਕਰ ਰਹੀ ਹੈ ਹੂੰ ਦੇਖੋ ਕਾਣੀ ਲੱਗਦਾ ਜਿੱਥੇ ਮੈਂ ਕਾਣੀ ਦਾ ਖੜੇ ਹੈ ਹੂੰ ਤੋੜਨ ਦਾ ਜਾਂ ਟੁੱਟਦੇ ਇਸ ਨਾਮੇ ਨਹੀਂ ਕਹਿੰਦੇ ਹੋਦੀ ਦਾ ਤੋੜੀ ਜਾਂ ਤੁਸੀਂ ਜੇ ਡਰਾਗੇ ਤੋੜੇ ਜਾਂ ਦਿਮਾਗੇ ਤੋੜੇ ਜਾਂ ਕਿਸੇ ਹੋਰ ਤਰੀਕੇ ਨਾਲ ਤੋੜੇ ਇਹਨਾਂ ਨੂੰ ਵੀ ਤੋੜ ਲੋ ਪਰ ਇਹ ਨਹੀਂ ਨਾ ਪਿਆਚਾਰ ਕਰਕੇ ਜੀਣ ਹੈ ਤੇ ਮਤਲਬ ਇਹ ਗਲਤ ਗੱਲ ਹੈ ਜਿਹੜੀ ਉਹ ਅੰਤਮਾਨ ਸਰਕਾਰ ਦੀ ਪੁਲਿਸ ਵਾਲੀ ਨੀਤੀ ਇੱਥੇ ਵੀ ਵਰਤੀ ਜਾ ਰਹੀ ਜਿਹੜੀ ਕਹਾਣੀ ਜਿਹੜੀ ਉਹ ਸਰਕਾਰ ਨਾਲ ਚੱਲਦੀ ਹੈ ਪੁਲਸ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਉਸ ਨੂੰ ਕਿਸੇ ਤਰ੍ਹਾਂ ਕੀ ਲੈਣਾ ਹੈ ਉਸ ਨੇ ਆਪ ਤੁਹਾਨੂੰ ਪ੍ਰਧਾਨ ਬਣਾਇਆ ਜਾਂ ਪੁਲਸ ਨੇ ਵੋਟਾਂ ਥੋੜੀ ਲੈਣੀਆਂ ਹੈ ਨਾ ਪੁਲਿਸ ਨੇ ਐਮਐਲਏ ਬਣਾਨਾ ਪੁਲਿਸ ਨੇ ਕਿਸੇ ਨੇ ਸਲਾਹ ਪ੍ਰਧਾਨ ਬਣਾਇਆ ਡਾਕ ਜੀ ਨੇ ਮੰਤਰੀ ਬਣਾਇਆ ਉਦੋਂ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦਾ ਉਹਨਾਂ ਦੇ ਦਬਾਅ ਥਲੇ ਕੰਮ ਕਰ ਫੇਨ ਜੋ ਮੈਂ ਸਮਝ ਰਿਹਾ ਠੀਕ